ਹੋਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ।
ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਟੀ ਰਾਜੂਕੇ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਖੂਬ ਇੱਟਾਂ ਰੋੜੇ ਚੱਲੇ। ਜਾਣਕਾਰੀ ਦੇ ਅਨੁਸਾਰ ਪਿੰਡ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਕਈ ਧਿਰਾਂ ਵੱਲੋਂ ਲੰਗਰ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ। ਦੌਰਾਨ ਲੰਗਰ ਦੀ ਵੰਡ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਕਹਾ ਸੁਣੀ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਪੂਰਾ ਪਿੰਡ ਹੀ ਜੰਗ ਦਾ ਮੈਦਾਨ ਬਣ ਗਿਆ ਤੇ ਛੱਤਾਂ ਤੇ ਚੜ੍ਹ ਕੇ ਲੋਕਾਂ ਨੇ ਇੱਕ ਦੂਸਰੇ ਦੇ ਘਰਾਂ ਦੇ ਉੱਤੇ ਜੰਮ ਕੇ ਇੱਟਾਂ ਰੋੜੇ ਚਲਾਏ।
ਮੇਰਾ ਨਾਮ ਆਸ਼ਾ ਰਾਣੀ ਹੈ।
ਅੱਛਾ ਰਾਣੀ, ਇਹ ਕੀ ਹੋਈ ਜਿਹੜੀ ਆਪਣੇ ਗੁੰਡਾਗਰਦੀ ਹੋਈ?
ਇਹ ਰਾਤ ਦੀ ਵੀ ਲੜਾਈ, ਬਹੁਤ ਝਗੜਾ ਹੋਇਆ। ਜੋ ਕਰਵਾ ਰਿਹਾ ਮੋਹਨ ਸਿੰਘ ਸਰਪੰਚ ਕਰਵਾ ਰਿਹਾ, ਕਹਿੰਦਾ ਤੁਸੀਂ ਇੱਥੇ ਇਹਨਾਂ ਦਾ ਬੰਦਾ ਕਤਲ ਕਰੋ, ਕੋਈ ਗੱਲ ਨਹੀਂ, ਮੈਂ ਬੈਠਾ, ਪੁਲਿਸ ਵੀ ਮੇਰੀ ਹੈ। ਇਹ ਬ- ਜੋ ਕੀਤਾ ਜਾਵੇ, ਇਹ ਮੋਹਨ ਸਿੰਘ ਤੇ ਕਾਰਵਾਈ ਕੀਤੀ ਜਾਵੇ।
ਕੀ ਵਜ੍ਹਾ ਕੀ ਹੋਈ ਜਿਹੜੀ ਇੱਟਾਂ ਰੋੜੇ ਚੱਲੇ, ਕੀ ਕਾਰਨ ਹੋ ਗਿਆ?
ਇਹ ਸਾਡੇ ਬੱਚੇ ਕੱਲ ਕੀਰਤਨ, ਨਗਰ ਕੀਰਤਨ ਸੀ, ਉੱਥੇ ਪਹੁੰਚੇ ਨੇ, ਉੱਥੇ ਗਏ ਨੇ ਸਵਾਗਤ ਕਰਨ ਪਿੰਡ ਟੇਂਡੀਅਲ ਦੇ ਵਿੱਚ। ਉੱਥੇ ਉਹਨਾਂ ਨੂੰ ਵੇਖ ਕੇ ਰੇਸਾਂ ਮਾਰਦੇ ਸੀ ਤੇ ਬੱਚੇ ਬੱਚੇ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਜਿਹੜਾ ਮੋਹਨ ਸਿੰਘ ਸਰਪੰਚ ਹੈ, ਇਹਨੇ ਕਿਹਾ ਤੁਸੀਂ ਇਹਨੂੰ ਕਿਹੜਾ ਕਰਮਜੀਤ ਸਰਪੰਚ ਹੈ, ਇਹਨਾਂ ਦੇ ਬੱਚੇ ਦਾ ਕੋਈ ਨਾ ਕੋਈ ਕਤਲ ਕਰੋ, ਮੈਂ ਬੈਠਾ, ਮੇਰੀ ਪੁਲਿਸ ਵੀ ਜਾਣ ਤੇ ਮੈਂ ਵੀ ਜਾਣਾ।
ਠੀਕ, ਹੁਣ ਕਿੰਨੇ ਜ਼ਖਮੀ ਹੋਏ ਨੇ, ਕਿੰਨੇ ਕਿੰਨੇ ਵੱਜੀਆਂ?
ਸਾਡੇ ਬੱਚੇ ਦੋ ਤਿੰਨ ਜ਼ਖਮੀ ਨੇ ਵਿੱਚ ਇੰਨੇ। ਇੱਕ ਬਜ਼ੁਰਗ ਸਾਡਾ ਬੈਠਾ ਹੈ, ਉਹ ਬਾਬਾ ਸਾਡਾ, ਉਹਨਾਂ ਨੇ ਇੱਟਾਂ ਮਾਰੀ। ਰਾਤ ਨੂੰ ਅਸੀਂ ਆਪਣੇ ਘਰ ਸੀ, ਅਸੀਂ ਆਏ ਹਾਂ, ਜਦੋਂ ਵੇਖਿਆ ਇਹਨਾਂ ਦੇ ਬਹੁਤ ਇੱਟਾਂ ਵੱਜੀਆਂ ਸੀ ਤੇ ਪਿੰਡ ਦੇ ਵਿੱਚੋਂ ਇਹ ਮੋਹਨ ਸਿੰਘ ਜੋ ਕਰਾ ਰਿਹਾ, ਇਹ ਕਰਾ ਰਿਹਾ ਹੈਗਾ, ਹੋਰ ਕੋਈ ਨਹੀਂ ਕਰਵਾਉਣਾ ਚਾਹੁੰਦਾ।
ਤੁਹਾਡੀ ਕੀ ਮੰਗ ਹੈ, ਕਾਰਵਾਈ ਦੀ ਕੀ ਮੰਗ ਹੈ?
ਕਾਰਵਾਈ ਕੀਤੀ ਜਾਵੇ ਵੀ ਸਾਰਾ ਪਿੰਡ ਇੱਕ ਮਣੇ ਹੈਗਾ। ਜੋ- ਸਾਨੂੰ ਚਾਰ ਫੇਰ ਘੇਰਾ ਪਾ ਲੈਂਦੇ ਨੇ, ਉਸ ਤੋਂ ਬਾਅਦ ਕਹਿੰਦੇ ਨੇ ਇਹਨਾਂ ਨੂੰ ਕੋਈ ਨਹੀਂ ਪਿੱਛੇ ਹੈਗਾ, ਪੁਲਿਸ ਵੀ ਸਾਡੀ, ਅਸੀਂ ਜੋ ਕੀਤੀ ਜਾਈ ਕੀਤੀ ਜਾਈ।
ਤੁਹਾਡਾ ਸਰਪੰਚ ਸਾਹਿਬ,
ਮੋਹਨ ਸਿੰਘ ਜੀ। ਹਾਂ, ਸਰਪੰਚ, ਮੌਜੂਦਾ ਸਰਪੰਚ ਜੀ, ਮੌਜੂਦਾ ਸਰਪੰਚ ਜੀ।
ਹੈਂ? ਕੀ ਗੱਲਬਾਤ ਹੋਈ ਜਿਹੜੀ?
ਗੱਲਬਾਤ ਕੀਰਤਨ ਤੇ ਗਏ ਸੀ ਮੁੰਡੇ, ਇਹਨਾਂ ਦੇ ਇਹਨਾਂ ਦੇ ਆਪ ਦੇ ਵਿੱਚ ਕੋਈ ਝਗੜਾ ਮਾੜਾ ਮੋਟਾ ਹੋਇਆ ਮੁੰਡਿਆਂ ਦਾ, ਇਹਨਾਂ ਕੱਲ ਦੇ ਰਾਤੀ ਵੱਟਿਆਂ ਨਾਲ ਹੋ ਗਿਆ।
ਕਿੰਨੇ ਕੁ ਰੋੜੇ ਚੱਲੇ ਨੇ?
ਇਹ ਤੋਂ ਬਹੁਤ ਚੱਲੇ ਨੇ ਰੋਡ, ਬੜੀ ਲੜਾਈ, ਕਿਸੇ ਦੀ ਡਾਈ ਕਿਸੇ ਦੀ, ਮੇਰੇ ਘਰ ਵੀ ਵੱਟੇ ਤਾਂ ਪਹੁੰਚਾਤਾ, ਗੱਡੀ ਨੂੰ ਤੋੜਤਾ, ਟਰੈਕਟਰ ਨੂੰ ਵੱਟੇ ਮਾਰਤੇ, ਗੇਟ ਨੂੰ ਮਾਰਤੇ ਵੱਟੇ।
ਤੁਹਾਡੇ ਘਰੇ ਵੀ ਚੱਲੇ ਨੇ?
ਹਾਂਜੀ ਹਾਂਜੀ, ਬਹੁਤ ਚੱਲੇ ਨਾ ਬੱਚੇ।
ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਫ ਕਰਨੇ ਇਹਨਾਂ ਤੇ ਕਿਹੜੇ ਗੋਲੀਆਂ ਚਲਾਏਂਗੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਹੈ ਕੋਈ ਵੀਡੀਓ ਵੀਡੀਓ ਆਈ?
ਹਾਂਜੀ ਹਾਂਜੀ, ਵੀਡੀਓ ਹੈਗੀ, ਸਾਰੇ ਬੰਦਿਆਂ ਕੋਲ ਹੀ ਸਬੂਤ ਹੈ, ਬਹੁਤ ਸਬੂਤ ਹੈ। ਮੈਂ ਰਾਤ ਵੀ ਚਲਾਈਆਂ, ਹੁਣ ਫਿਰ ਚਲਾਤੇ ਗੋਲੀਆਂ।
ਮੇਰਾ ਨਾਂ ਕਰਮਜੀਤ ਹੈ, ਸਾਬਕਾ ਸਰਪੰਚ ਹਾਂ, ਪਿੰਡ ਗੱਟੀ ਰਾਜੋਕੇ ਦਾ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੋਈ?
ਗੱਲਬਾਤ ਇਸ ਤਰ੍ਹਾਂ ਹੈਗੀ ਹੈ ਵੀ ਰਾਤ ਵੀ ਇਹਨਾਂ ਨਾਲ ਸਾ- ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ, ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ, ਤਾਂ ਇੱਥੇ ਅਸੀਂ ਨਾ ਆਪਦੇ ਅਹ, ਸੇਵਾ ਪਾਣੀ ਕਰਨ ਵਾਸਤੇ ਨੰਗ- ਲੰਗਰ ਤੇ ਕਿੰਨੂਆਂ ਦਾ ਸੇਵਾ ਕਰਦੇ ਪਏ ਸੀ, ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ, ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ, ਉਦੋਂ ਲਲਕਾਰੇ ਮਾਰਦੇ ਗਏ ਨੇ। ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਵੀ ਇਸ ਤਰ੍ਹਾਂ ਵੀ ਆਪਣੇ ਪਿੰਡ ਨਗਰ ਕੀਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ, ਠੀਕ ਹੈ। ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਵਾਂਗੇ। ਪਰ ਜਦੋਂ ਇਹਨਾਂ ਮਸ਼ਵਰਾ ਬਣਾ ਲਿਆ, ਸਾਡੇ ਟਰੈਕਟਰ ਗਏ ਹੋਏ ਕੀਰਤਨ ਤੇ ਗਏ ਹੋਏ ਮੁੰਡੇ ਆ ਕੇ, ਇਹਨਾਂ ਸਾਰਿਆਂ ਨੇ ਇਹਨਾਂ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ, ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ ਅੱਠ ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੋਂ ਆ ਕੇ ਰੋਕ ਲਏ, ਸਾਡੇ ਮੁੰਡਿਆਂ ਦੇ ਗਲ ਗੁਲ ਪੈ ਗਿਆ ਆ ਕੇ। ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਕੋਈ ਪਿੰਡ ਦੇ ਵਿੱਚੋਂ ਸੱਠ ਸੱਤਰ ਬੰਦਾ ਹੈਗਾ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾਂ ਰੋੜੇ ਮਾਰੇ ਤੇ ਅਸੀਂ ਜਿਹੜਾ ਇਹਨਾਂ ਬੜਾ ਸਾਡੀ ਭੰਨ ਤੋੜ ਕੀਤੀ ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਸਾਨੂੰ ਚੁੱਪ ਚ ਘਰੇ ਲਿਆ ਕੇ ਆਪਦੇ ਅੰਦਰ ਵਾੜ ਲਿਆ ਜਾ ਕੇ ਬਚਾਅ ਉਹਨਾਂ ਦਾ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ, ਪੰਚਾਇਤ ਇਕੱਠੀ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਰਾਤ ਵੀ ਇਹਨਾਂ ਨੂੰ ਬੜਾ ਸਾਡਾ ਸ਼ੈੱਡ ਹੈਗਾ, ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਇਹਨਾਂ ਕੀਤਾ ਸਾਰਾ। ਸੱਤਰ ਅੱਸੀ ਬੰਦਾ ਹੈਗਾ ਸੀ।
ਭੰਨ ਤੋੜ ਵੀ ਹੋਈ ਕੋਈ ਆਪਣੀ ਭੰਨ ਤੋੜ ਵੀ ਹੋਈ ਕੋਈ?
ਭੰਨ ਤੋੜ ਹੋਈ ਸਾਡੀ, ਉਹ ਸ਼ੈੱਡ ਜਿਹੜਾ ਹੈਗਾ ਸਾਰਾ ਉਹਨਾਂ ਤੋੜ ਦਿੱਤਾ ਸੀ ਆ ਕੇ।
ਮੋਟਰਸਾਈਕਲ ਵੀ ਕੋਈ ਟੁੱਟੇ ਨੇ ਕੋਈ?
ਹਾਂ, ਮੋਟਰਸਾਈਕਲ ਵੀ ਇੱਕ ਤੋੜਿਆ ਜਿਹੜਾ ਉਹ ਅੱਜ ਤੋੜਿਆ ਨੇ।
ਉੱਥੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਨਾਂ ਧਿਰਾਂ ਨੂੰ ਸ਼ਾਂਤ ਕਰਵਾਉਣ ਤੋਂ ਬਾਅਦ ਆਰੋਪੀਆਂ ਦੀ ਧਾਰ ਪਕੜ ਕਰ ਲਈ ਜਾਂਚ ਕਰਨ ਦੀ ਗੱਲ ਕਹੀ ਹੈ।
ਪਾਰਟੀ ਬਾਜੀ ਹੈ ਇਹਨਾਂ ਦਾ, ਨਿੱਕੇ ਨਿੱਕੇ ਬਹਾਨੇ ਜੇ ਬਣਾ ਕੇ ਵੀ ਟਰੈਕਟਰ ਦੇ ਡੈਕ ਦੀ ਆਵਾਜ਼ ਆਉਂਦੀ ਆ, ਸਾਨੂੰ ਅਹ, ਰਾਹ ਰੋਕਦੇ ਆ, ਇਹਨਾਂ ਗੱਲਾਂ ਤੋਂ ਇਹਨਾਂ ਦਾ ਝਗੜਾ ਹੋਇਆ, ਇੱਟਾਂ ਰੋੜੇ ਚੱਲੇ ਆ, ਇੱਕ ਦੂਜੇ ਤੇ ਬਲੇਮ ਬਾਜੀ ਚੱਲ ਰਹੀ ਹੈ। ਫਿਲਹਾਲ ਕਿਸੇ ਦੇ ਕੋਈ ਇੰਜਰੀ ਅਜੇ ਨਹੀਂ ਕੋਈ ਸਾਹਮਣੇ ਆਈ।
ਜੋ ਬਣਦੀ ਸਰ।
ਬਿਲਕੁਲ ਔਨ ਮੈਰਿਟ ਜੋ ਹੋਊਗਾ ਵੈਰੀਫਾਈ ਕਰਕੇ ਕਾਰਵਾਈ ਕਰਦੇ।
ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਟਾਂ ਰੋੜਿਆਂ ਦੀ ਬਰਸਾਤ ਇਸ ਤਰੀਕੇ ਦੇ ਨਾਲ ਹੋਈ ਦੇਖ ਕੇ ਇੰਜ ਲੱਗਦਾ ਜਿਵੇਂ ਕਿਸੇ ਜੰਗ ਦੇ ਵਿੱਚ ਦੋ ਫੌਜਾਂ ਗੋਲੀਬਾਰੀ ਕਰਦੀਆਂ ਨੇ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਸੀ ਤਾਂ ਦੋਨੇ ਧਿਰਾਂ ਨੂੰ ਸ਼ਾਂਤ ਕਰਵਾਇਆ ਤੇ ਹੁਣ ਅੱਗੇ ਜਾਂਚ ਜਿਹੜੀ ਕਿ ਪੁਲਿਸ ਵੱਲੋਂ।